ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ 3 ਦਿਨ ਪਹਿਲਾਂ ਨਵਾਂ ਸ਼੍ਰੋਮਣੀ ਅਕਾਲੀ ਦਲ ਬਣ ਗਿਆ। ਉਹਨਾਂ ਨੇ ਪਹਿਲਾਂ, ਜਦੋਂ ਕਿ ਪੰਜਾਬ ਦੇ ਵਿੱਚ ਆਲਰੇਡੀ ਇੱਕ ਸ਼੍ਰੋਮਣੀ ਅਕਾਲੀ ਦਲ ਹੈਗਾ ਜਿਹਦੀ ਅਗਵਾਈ ਸੁਖਬੀਰ ਬਾਦਲ ਕਰਦੇ ਨੇ, ਨਵੇਂ ਦਲ ਨੇ ਵੀ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਕਹਿਣਾ ਸ਼ੁਰੂ ਕਰ ਦਿੱਤਾ ਤੇ ਇਹ ਵੀ ਕਿਹਾ ਕਿ ਅਸੀਂ ਚੋਣ ਨਿਸ਼ਾਨ ਵੀ ਅਕਾਲੀ ਦਲ ਕੋਲ ਖੋਵਾਂਗੇ, SGPC ਵੀ ਖੋਵਾਂਗੇ। ਇਹਦੇ ਨਾਲ ਜਿਹੜੀ ਅਕਾਲੀ ਸਫਾ ਨੇ ਉਹਨਾਂ ਦੇ ਵਿੱਚ ਜਾਂ ਪੰਜਾਬੀਆਂ ਦੀ ਸਫਾ ਉਹਨਾਂ ਦੇ ਵਿੱਚ ਬਖੇੜਾ ਹੋਰ ਵਧਣ ਦੇ ਅਸਾਰ ਜਿਹੜੇ ਉਹ ਬਣ ਗਏ ਆ। ਇਹ ਲੜਾਈ ਜਿਹੜੀ ਹੈ ਏਕਤਾ ਦੀ ਥਾਂ ਤੇ ਜਿਹੜੀ ਹੈ ਆਪਸ ਦੇ ਵਿੱਚ ਵੰਡੇ ਜਾਣ ਵੱਲ ਹੋਰ ਤਿੱਖੀ ਹੋਣ ਦੀ ਸੰਭਾਵਨਾ ਬਣ ਗਈ ਹੈ। ਡਾਕਟਰ ਸਾਹਿਬ, ਤੁਸੀਂ ਇਸ ਮੁੱਦੇ ਤੇ ਤੁਹਾਡਾ ਕੀ ਵਿਚਾਰ ਆ, ਤੁਸੀਂ ਕੀ ਇਹਦੇ ਤੇ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, ਪੰਜਾਬ ਸਿੱਖੀ ਤੋਂ ਬਗੈਰ ਨਹੀਂ, ਸਿੱਖੀ ਪੰਜਾਬ ਤੋਂ ਬਗੈਰ ਨਹੀਂ। ਬਾਕੀ ਭਾਵੇਂ ਸਾਰੀ ਦੁਨੀਆ 'ਚ ਸਿੱਖ ਗਏ ਹੋਏ ਨੇ, ਤੇ ਸਿੱਖ ਸਿਧਾਂਤ, ਸਿੱਖ ਇਤਿਹਾਸ ਉਹ ਬਹੁਤਾ ਜ਼ਿਆਦਾ ਸਿੱਖ ਰਹਿਤ, ਇਹ ਸਾਰੀ ਬਹੁਤੀ ਜ਼ਿਆਦਾ ਪੰਜਾਬ ਦੇ ਵਿੱਚ ਇਹ ਪਣਪੀ ਹੈ, ਪੂਰੇ ਹਿੰਦੁਸਤਾਨ 'ਚ ਫੈਲੀ, ਪੂਰੀ ਦੁਨੀਆ 'ਚ ਫੈਲੀ। ਬਾਬਾ ਨਾਨਕ ਦੁਨੀਆ ਤੇ ਕਿੱਡੇ ਕਿੱਡੇ ਕੋਨੇ ਕੋਨੇ 'ਚ ਜਾ ਕੇ ਆਏ ਨੇ, ਤੇ ਹੁਣ ਵੀ ਕਈ ਜਗ੍ਹਾ ਤੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਬਾਬਾ ਨਾਨਕ ਉੱਥੇ ਕਿਵੇਂ ਪਹੁੰਚੇ, ਕਦ ਪਹੁੰਚੇ।
ਹਾਂਜੀ
ਤੇ ਜਿਹੜੇ ਪੰਜ ਪਿਆਰੇ ਸੀ, ਇੱਕ ਪੁਰੀ ਚੋਂ ਆਉਂਦਾ, ਇੱਕ ਦਵਾਰਕਾ ਚੋਂ ਆਉਂਦਾ, ਇੱਕ ਬਿਦਰ ਚੋਂ ਆਉਂਦਾ ਤੇ ਇੱਕ ਹਸਤਨਾਪੁਰ ਚੋਂ ਆਉਂਦਾ, ਇੱਕੋ ਹੀ ਸੀ ਲਾਹੌਰ ਦਾ। ਸੋ ਉਸ ਤੋਂ ਇਹ ਪਤਾ ਲੱਗਦਾ ਹੈ ਵੀ ਇਹ ਸਿੱਖੀ ਤਾਂ ਬਹੁਤ ਦੂਰ ਤੱਕ ਪਹੁੰਚੀ ਹੋਈ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਗਏ ਨਹੀਂ ਸੀ ਉੱਥੇ, ਨਾ ਦਵਾਰਕਾ 'ਚ ਤੇ ਨਾ ਪੁਰੀ 'ਚ ਤੇ ਨਾ ਹੀ ਬਿਦਰ 'ਚ।
ਹਾਂਜੀ
ਸੋ ਇਹ ਜਿਹੜਾ ਸਿੱਖੀ ਦਾ ਸਿਧਾਂਤ ਹੈ ਉਹਦੇ ਉੱਤੇ ਹਮਲਾ ਹੈ ਅਸਲ 'ਚ। ਉਹਦੇ ਉੱਤੇ ਹਮਲਾ ਹੈਗਾ ਜਿਹੜਾ ਉਹ ਵਿਪਰਵਾਦੀ ਸ਼ਕਤੀਆਂ ਦਾ। ਉਹਦੇ ਵਿੱਚ ਇਹ ਦੋਨੇ ਦਲ ਆਪਸ ਵਿੱਚ ਲੜਦੇ ਨੇ। ਇਹ ਦੋਨਾਂ ਦਲਾਂ ਨੇ ਉਹਦੇ ਜਿਹੜਾ ਹਮਲਾ ਵਿਪਰਵਾਦ ਦਾ ਹਮਲਾ ਹੈ ਸਿੱਖ ਸਿਧਾਂਤ ਦੇ ਉੱਤੇ, ਸਿੱਖ ਇਤਿਹਾਸ ਦੇ ਉੱਤੇ, ਉਹਦੇ ਉੱਤੇ ਦੋਨੇ ਹੀ ਉਹਨਾਂ ਨਾਲ ਰਲੇ ਹੋਏ ਨੇ। ਤੇ ਗਲਤ ਇਤਿਹਾਸ ਪੜ੍ਹਾਇਆ ਜਾਂਦਾ ਰਿਹਾ। ਉਦੋਂ ਸਾਰੇ ਜਥੇਦਾਰ ਜਿਹੜੇ ਹੁਣ ਦੂਜੇ ਪਾਸੇ ਨੇ, ਦਾਗੀ ਬਾਗੀ ਸਾਰੇ ਇੱਕੋ ਹੀ ਸੀ, ਇਕੱਠੇ ਹੀ ਸੀਗੇ।
ਹਾਂਜੀ
ਸਰਕਾਰਾਂ ਦੇ ਵਿੱਚ ਵੀ ਰਹੇ ਨੇ, ਸਰਕਾਰਾਂ 'ਚ ਵਜ਼ੀਰ ਵੀ ਰਹੇ ਨੇ। 1997 ਤੋਂ ਲੈ ਕੇ 2020-21 ਤੱਕ ਉਹੀ ਹੁਣ ਵੀ ਪੜ੍ਹਾਇਆ ਜਾ ਰਿਹਾ ਹੈ, FIR ਦਰਜ ਹੋਣ ਦੇ ਬਾਵਜੂਦ। ਸਿਰਸਾ ਸਾਹਿਬ ਉਹਨਾਂ ਨੇ ਕਾਫੀ ਇਹਦੇ ਤੇ ਅੰਦੋਲਨ ਵੀ ਕਰੇ, ਪਰ ਇਹ ਤਾਂ ਸਾਰੇ ਬੰਦੇ ਜਿਹੜੇ ਦੋਨੇ ਧਿਰਾਂ 'ਚ ਨੇ, ਇਹ ਤਾਂ ਉਹਦੇ ਵਿਰੁੱਧ ਸੀਗੇ ਅੰਦੋਲਨ ਦੇ ਵੀ। ਇਹ ਠੀਕ ਆ, ਪਬਲਿਕਲੀ ਉਸ ਤਰੀਕੇ ਨਾਲ ਜ਼ੋਰ ਲਾ ਕੇ ਉਹਦਾ ਵਿਰੋਧ ਨਹੀਂ ਕਰ ਸਕਦੇ ਸੀ। ਤੇ ਇੱਥੋਂ ਇਹ ਪਤਾ ਲੱਗਦਾ ਹੈ ਵੀ ਸਿੱਖੀ ਇਤਿਹਾਸ ਨਾਲ, ਸਿੱਖੀ ਨਾਲ, ਸਿੱਖ ਇਤਿਹਾਸ ਨਾਲ, ਗੁਰਬਾਣੀ ਨਾਲ ਕਿੰਨਾ ਕੁ ਇਹਨਾਂ ਨੂੰ ਹੈਗਾ। ਤੇ ਜੋ ਕੁਛ ਸ਼੍ਰੋਮਣੀ ਕਮੇਟੀ ਨੇ ਕਿਤਾਬ ਛਾਪੀ ਸੀ ਉਦੋਂ ਇਹ ਆਪ ਹੀ ਵਿੱਚ ਹੀ ਸ਼ਾਮਲ ਸੀਗੇ ਸਾਰੇ। ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਹੁਣ ਪ੍ਰਧਾਨ ਬਣੇ ਨੇ, ਇਹਨਾਂ ਕੋਲ ਵੀ ਪੇਸ਼ ਕੀਤੀ ਗਈ ਸੀ, ਉਹ ਇਹਨਾਂ ਕੋਲ ਆਪਦੇ ਕੋਲ ਹੈਗੀ ਅਸਲੀ, ਜਿਨ੍ਹਾਂ ਨੇ ਪੇਸ਼ ਕਰੀ ਉਹਨਾਂ ਤਾਂ ਸ਼ਾਇਦ ਫੋਟੋ ਕਾਪੀ ਕਰੀ ਸੀ, ਇਹਨਾਂ ਕੋਲ ਤਾਂ ਅਸਲੀ ਕਾਪੀ। ਉਹ ਕਹਿੰਦੇ ਜੀ ਕੋਈ ਖਾਸ ਗੱਲ ਹੀ ਨਹੀਂ ਹੈ ਜਿਵੇਂ ਜੋ ਸੁਣਨ ਚ ਆਇਆ। ਨਾ ਇਹਨਾਂ ਨੇ ਅੱਜ ਤੱਕ ਇਹ ਕਿਹਾ ਵੀ ਉਹ ਬਿਲਕੁਲ ਗਲਤ ਸੀ, ਕਿਉਂਕਿ ਉਹ ਨਾਗਪੁਰ ਦੇ ਉਦੇਸ਼ ਨਾਲ ਛਪੀ ਹੋਈ ਹੈ। ਸੋ ਇਸ ਕਰਕੇ ਇੱਕ ਤਾਂ ਇਹ ਹਿੱਸਾ ਹੈ। ਦੂਜਾ ਇਹ ਹੈ ਵੀ ਖਾਨਾ ਜੰਗੀ ਸ਼ੁਰੂ ਕਰਾਈ ਹੈ, ਇਹ ਚੱਲੀ ਜਾਊਗੀ। ਅੱਜ ਤੱਕ ਬਹੁਤ ਵਾਰੀ ਅਕਾਲੀ ਦਲ ਵੰਡਿਆ ਗਿਆ, ਪਰ ਇਸ ਤਰ੍ਹਾਂ ਦੀ ਖਾਨਾ ਜੰਗੀ ਨਹੀਂ ਹੋਈ ਵੀ ਅਸੀਂ ਕਬਜ਼ਾ ਕਰਨਾ ਹੈ।
ਹਾਂਜੀ।
ਕਾਮਰੇਡਾਂ 'ਚ ਮੈਂ ਦੇਖਿਆ ਕਬਜ਼ੇ ਦਾ, ਦਫ਼ਤਰਾਂ ਤੇ ਕਬਜ਼ੇ ਕਰ ਲਓ, ਹੋਰ ਕਰ ਲਓ, ਕੁੱਟਮਾਰ ਕਰ ਲਓ, ਇੱਥੇ ਨਹੀਂ ਹੋਇਆ ਸੀ ਕਦੇ, ਕਬਜ਼ੇ ਦੀ ਭਾਵਨਾ ਨਹੀਂ। ਇੱਥੇ ਤਾਂ ਕਬਜ਼ੇ ਛਡਾਏ ਸੀਗੇ ਗੁਰਦੁਆਰਾ ਸੁਧਾਰ ਲਹਿਰ 'ਚ ਉਹਨਾਂ ਕੋਲੋਂ, ਮਹੰਤਾਂ ਕੋਲੋਂ, ਤੇ ਉਸ ਤੋਂ ਬਾਅਦ ਵੀ ਜਿੰਨਾ ਵੀ ਹੋਇਆ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਖਾਨਾ ਜੰਗੀ, ਜਦ 12 ਮਿਸਲਾਂ ਸੀ ਉਦੋਂ ਵੀ ਉਹ ਹਥਿਆਰ ਬਾਹਰ ਰੱਖ ਕੇ ਅਕਾਲ ਤਖਤ ਸਾਹਿਬ ਤੇ ਜਾਂਦੀਆਂ ਸੀ। ਤੇ ਹੁਣ ਜਿਹੜਾ ਇਹ ਸ਼ੁਰੂਆਤ ਸੀ, ਉਹ ਮੈਂ ਅੱਜ ਨਹੀਂ ਕਹਿ ਰਿਹਾ, ਜਿਸ ਦਿਨ ਇਹ ਸ਼ੁਰੂਆਤ ਸੀ, ਜਿੱਦਣ ਇਹਨਾਂ ਨੂੰ 2 ਦਸੰਬਰ ਨੂੰ ਫਸੀਲ ਤੋਂ ਸੁਣਾਇਆ ਵੀ ਹੈ, ਤੇ ਉਹਦੇ ਵੀ ਮੈਨੂੰ ਲੱਗਦਾ ਸੀ ਵੀ ਇਹਦੇ ਵਿੱਚ, ਇਹਦੇ ਪਿੱਛੇ ਕੋਈ ਸਿਧਾਂਤ ਹੈ ਨਹੀਂ, ਇਹ ਤਾਂ ਐਵੇਂ ਮਤਲਬ ਇੱਕ ਲਿਪਾ ਪੋਚੀ ਵਾਲਾ ਕੰਮ ਸੀਗਾ, ਜਿੰਨਾ ਮਰਜ਼ੀ ਇਹ ਕਹੀ ਜਾਣ। ਉਹ ਕੋਈ ਉਹਨੂੰ ਕਹਿੰਦਾ ਜੀ ਬੜੀ ਵੱਡੀ ਗੱਲ, ਬੜਾ, ਕਿਉਂਕਿ ਅਸੀਂ ਬਹੁਤ ਸੰਵੇਦਕ ਹੋ ਕੇ ਗੱਲਾਂ ਕਰਦੇ ਹਾਂ ਸੋਚੇ ਤੋਂ ਬਿਨਾਂ। ਹੁਣ ਜਦ ਤੁਸੀਂ ਕਹਿੰਦੇ ਹੋ, ਜਾਂ ਆਪਾਂ ਥੋੜ੍ਹਾ ਜਿਹਾ ਉਹਨੂੰ ਦੇਖੀਏ, ਉਹਨਾਂ ਨੇ ਉਹਦੇ ਕੀ ਕਿਹਾ ਵੀ ਅਕਾਲੀ ਦਲ ਦੀ ਭਰਤੀ ਕਰੋ। ਕਿਹੜੇ ਅਕਾਲੀ ਦਲ ਦੀ ਭਰਤੀ ਕਰਨੀ ਹੈ, ਕਾਹਦੇ ਵਾਸਤੇ ਕਰਨੀ ਹੈ? ਪਹਿਲਾ ਸਵਾਲ ਇਹ ਸੀ, ਜਿਹੜਾ ਉਹਨਾਂ ਨੇ ਪਰਚਾ ਹੀ ਮੰਨ ਲਿਆ, ਅਰਜੀ ਮੰਨ ਲਈ, ਜਿਵੇਂ ਆਪਾਂ ਕੋਰਟਾਂ ਜਾਂਦੇ ਹਾਂ ਵੀ ਕੋਰਟ ਹੀ ਹੈ ਨਾ ਸਿੱਖਾਂ ਦੀ ਉੱਚੀ, ਤੇ ਉਹਦੇ ਵਿੱਚ ਜਦ ਅਸੀਂ ਅਰਜੀ ਦਿੰਦੇ ਹਾਂ, ਜੇ ਅਰਜੀ 'ਚ ਅਸੀਂ ਕਹਿੰਦੇ ਹਾਂ ਵੀ ਇਸ ਦਿਨ ਤੋਂ ਬਾਅਦ ਦੇ ਮੇਰੇ ਗੁਨਾਹ ਮਾਫ ਕਰ ਦਿਓ, ਉਦੋਂ ਪਹਿਲੇ ਮੇਰੇ ਗੁਨਾਹ ਹੀ ਨਹੀਂ ਹੈਗੇ, ਤੇ ਉਹ ਕੋਰਟ ਮੰਨਦੇ ਵੀ ਪਹਿਲਾਂ ਕੋਈ, ਇਹਦਾ ਮਤਲਬ ਪਹਿਲੇ ਤਾਂ ਤੁਹਾਨੂੰ ਬਰੀ ਕਰਤਾ ਨਾ, ਬਿਨਾਂ ਸੁਣੀ, ਬਿਨਾਂ ਗੱਲ ਕਰੀ, ਬਿਨਾਂ ਕੋਈ ਟੋਕੇ ਵੀ ਪਹਿਲੇ ਕੋਈ ਗੁਨਾਹ ਨਹੀਂ। ਸੋ ਜਿਹੜੀ ਕਿਤਾਬ ਛਪੀ ਸੀ ਉਹ ਤਾਂ ਪਹਿਲਾਂ ਛਪੀ ਹੋਈ ਸੀ। ਤੇ ਇਹ ਕਿਉਂਕਿ ਆ ਬੇਅਦਬੀਆਂ ਦੇ ਮਾਮਲੇ ਨੂੰ ਸੈਂਟੀਮੈਂਟਲ ਬਣਾ ਕੇ ਜਿਹੜਾ ਸੀ ਕੱਲਾ, ਉਦੋਂ ਪਹਿਲਾਂ ਬਹੁਤ ਕੁਝ ਹੋਇਆ। ਜਦ ਸਿੱਖ ਜੁਡੀਸ਼ੀਅਲ ਕਮਿਸ਼ਨ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨੂੰ ਹਟਾਇਆ, ਸਿੱਖ ਜੁਡੀਸ਼ੀਅਲ ਕਮਿਸ਼ਨ ਭੰਗ ਕਰਿਆ ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਹਟਾਇਆ, ਉਹ ਕੋਈ ਉਹ ਨਹੀਂ ਸੀਗੀ ਮਰਿਆਦਾ ਦਾ ਭੰਗ ਹੋਣ ਦੀ ਗੱਲ ਨਹੀਂ ਸੀ। ਸੋ ਇਸ ਕਰਕੇ ਅਸੀਂ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਵੀ ਇਕੱਠੇ ਹੋਣ ਦੀ ਬਜਾਏ ਇਹ ਹੈ। ਦੂਜਾ ਇਹ ਹੈ, ਜਿਵੇਂ ਇੱਥੇ ਭਾਰਤ ਦੀ ਸਰਕਾਰ ਨੇ ਕਰਿਆ, ਅਸੀਂ ਉਸ ਪਾਸੇ ਮੈਂ ਕਿਉਂ ਕਹਿਣਾ ਜਾ ਰਿਹਾ, ਸੁਪਰੀਮ ਕੋਰਟ ਦਾ ਇੱਕ ਜੱਜ ਰਾਮ ਮੰਦਰ ਦਾ ਫੈਸਲਾ ਦੇ ਦਿੰਦਾ, ਉਦੋਂ ਮੁੜ ਕੇ ਉਹ ਰਾਜ ਸਭਾ ਜਾ ਲੈਂਦਾ। ਇੱਥੇ ਵੀ ਇਹੀ ਕੁਝ ਹੋਇਆ, ਜਿਨ੍ਹਾਂ ਨੇ ਫੈਸਲਾ ਦਿੱਤਾ ਉਹੀ ਪ੍ਰਧਾਨ ਨੇ। ਹੁਣ ਮੈਨੂੰ ਤੇ ਇਹੀ ਗੱਲ ਨਹੀਂ ਸਮਝ ਆਉਂਦੀ, ਫਿਰ ਇਹੀ ਮੰਨਿਆ ਜਾਊ ਵੀ ਜਿਹੜਾ ਫੈਸਲਾ ਦਿੱਤਾ ਉਹਨਾਂ ਫੈਸਲਾ ਜਿਹੜਾ ਬਾਬਰ ਕੇ ਉਹੀ ਬੋਲਦੇ ਸੀ, ਵੀ ਇਹਦਾ ਮਤਲਬ ਫੈਸਲਾ ਹੀ ਇਸੇ ਉਦੇਸ਼ ਨਾਲ ਦਿੱਤਾ ਗਿਆ ਸੀ। ਫਿਰ ਜਦ ਅਸੀਂ ਕਹਿੰਦੇ ਹਾਂ ਫਿਰ ਰੱਖਿਆ ਸੁਰੱਖਿਆ ਦਾ ਹਾਲ ਸਾਰਿਆਂ ਦਾ। ਸੋ ਪੰਜਾਬ ਦੀਆਂ ਮੰਗਾਂ, ਸਿੱਖੀ ਦੀਆਂ ਮੰਗਾਂ, ਪੰਜਾਬ ਦਾ ਕੇਂਦਰ ਦੇ ਨਾਲ ਜਿਹੜੇ ਕੇਂਦਰ ਕਬਜ਼ਾ ਕਰੀ ਜਾਂਦਾ ਸਾਰੇ ਕਾਸੇ ਦੇ ਉੱਤੇ, ਤੇ ਜਿਹੜਾ ਸਿੱਖੀ ਦੇ ਵਿੱਚ ਵਿਪਰਵਾਦ ਫੈਲਾਇਆ ਜਾ ਰਿਹਾ ਹੈ, ਤੇ ਉਹਦੇ ਉੱਤੇ ਨਾ ਇੱਕ ਦਲ ਬੋਲਦਾ ਨਾ ਦੂਜਾ ਬੋਲਦਾ। ਇਹਨਾਂ ਦੀ ਲੜਾਈ ਕਬਜ਼ੇ ਦੀ ਲੜਾਈ ਆ ਦੋਵਾਂ ਦਲਾਂ ਦੀ, ਔਰ ਦੋਹਾਂ ਦਲਾਂ ਦੀ ਦੌੜ ਆ ਵੀ ਬੀਜੇਪੀ ਦੀ ਗੋਦੀ 'ਚ ਕਿੰਨਾ ਛੇਤੀ ਬੈਠੀ ਹੈ।
ਉਹਦੇ ਵਾਸਤੇ ਜ਼ੋਰ ਆ ਦੋਹਾਂ ਦਾ। ਹੁਣ ਜੇ ਤਾਂ ਬੀਜੇਪੀ ਨੇ ਜਿਹੜਾ ਪਹਿਲਾ ਅਕਾਲੀ ਦਲ ਸੀ ਉਹਨੂੰ ਲੈ ਲਿਆ ਨਾਲ, ਫਿਰ ਇਹ ਉਹਦੇ ਨਾਲ ਰਲ ਜਾਣਗੇ, ਜੇ ਇਹਨੂੰ ਲੈ ਲਿਆ ਤਾਂ ਉਹ ਰਲ ਜਾਣਗੇ। ਇਹ ਤਾਂ ਕੋਈ ਖਾਸ ਗੱਲ ਨਹੀਂ ਹੈ, ਇਹ ਐਂ ਹੋਣਾ। ਬੀਜੇਪੀ ਨਾਲ ਸਮਝੌਤੇ ਦਾ ਝਗੜਾ ਹੈ। ਔਰ ਬੀਜੇਪੀ ਅਜੇ ਕਹਿੰਦੇ ਨਾ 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 ਅਸੀਂ ਤਾਂ ਇਕੱਲੇ ਲੜਾਂਗੇ, ਅਸ਼ਵਨੀ ਕੁਮਾਰ ਜੀ ਦਾ ਬਿਆਨ ਆਇਆ, ਉਹ ਐਵੇਂ ਕਹਿਣ ਦੀਆਂ ਗੱਲਾਂ ਨੇ, ਇਹ ਕਹਿਣ ਦੀਆਂ ਗੱਲਾਂ ਨੇ।
ਹਾਂਜੀ ਹਾਂਜੀ, ਬਿਆਨ।
ਸੋ ਇਸ ਕਰਕੇ ਸਿੱਖੀ ਦੇ ਉੱਤੇ ਜਿਹੜਾ ਹੈਗਾ, ਸਿੱਖੀ ਦਾ ਜਿਹੜਾ ਹੈ, ਪਹਿਲਾਂ ਮਾਸਟਰ ਤਾਰਾ ਸਿੰਘ ਦੀ ਥਾਂ ਤੇ ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ ਆਏ, ਕੋਈ ਇਸ ਤਰ੍ਹਾਂ ਦਾ ਝਗੜਾ ਨਹੀਂ ਸੀ ਹੋਇਆ। ਤੇ ਬਲਕਿ ਉਦੋਂ ਇੱਕ ਪੰਜਾਬੀ ਸੂਬੇ ਦੀ ਮੂਵਮੈਂਟ ਸੀ, ਕੋਈ ਉਹਦੇ ਨਾਲ ਸਹਿਮਤ ਹੋਵੇ ਨਾ ਹੋਵੇ, ਉਹ ਲੜੀ ਗਈ। ਇਸੇ ਤਰ੍ਹਾਂ ਹੀ ਜਦ ਅੰਮ੍ਰਿਤਸਰ ਅਕਾਲੀ ਦਲ ਬਣਿਆ, ਉਦੋਂ ਇਹ ਦੂਜੇ ਅਕਾਲੀ ਦਲ ਦਾ ਬਹੁਤਾ ਵਜੂਦ ਰਿਹਾ ਨਹੀਂ ਸੀ। ਜੇ ਮਾੜੀ ਮੋਟੀ ਸਰਕਾਰ ਬਣੀ ਹੋਈ, ਅੰਮ੍ਰਿਤਸਰ ਅਕਾਲੀ ਦਲ ਨੂੰ 6 ਸੀਟਾਂ, ਇਹਨਾਂ ਨੂੰ 2, ਇਹਨਾਂ ਦੇ ਸਮਰਥਕਾਂ ਨੂੰ ਵੀ ਦੇਤੀਆਂ ਸੀ, 8 ਸੀਟਾਂ ਵੀ ਲਈਆਂ ਲੋਕ ਸਭਾ ਦੀਆਂ। ਤੇ ਮਾਨ ਦਲ ਹੁਣ ਤੱਕ ਉਹ ਚੱਲ ਰਿਹਾ, ਚੰਗੀਆਂ ਵੋਟਾਂ ਵੀ ਲੈ ਰਿਹਾ, ਕਾਫੀ ਸਾਰੀਆਂ ਵੋਟਾਂ ਲੈਂਦਾ ਉਹ, ਤੇ 3 ਵਾਰੀ ਉਹ ਐਮਪੀ ਵੀ ਰਹਿ ਚੁੱਕੇ ਨੇ, ਤੇ ਪਰ ਉਹਨਾਂ ਨੇ ਆਹ ਨਹੀਂ ਝਗੜਾ ਪਾਇਆ। ਇਸੇ ਤਰ੍ਹਾਂ ਹੀ 1920 ਦਾ ਅਕਾਲੀ ਦਲ ਹੈ ਰਵਿੰਦਰ ਸਿੰਘ ਵਾਲਾ, ਤੇ ਇਸੇ ਤਰ੍ਹਾਂ ਹੀ ਜਿਹੜੇ ਹੈਗੇ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਦੀ ਬੜੀ ਫੋਲੋਇੰਗ, 2 ਤਾਂ ਐਮਪੀ ਜਿੱਤੇ ਨੇ ਉਹਨਾਂ ਦੇ, ਤੇ 2 ਉਹ ਜਿੱਤੇ ਨੇ ਦੋਨੇ, ਤੇ ਪਰ ਉਹਨਾਂ ਦਾ ਕੋਈ ਇਹੋ ਜਿਹਾ ਹੈ ਨਹੀਂ ਵੀ ਇਹ ਝਗੜਾ ਆਪਾਂ ਐਂ ਕਰਨਾ, ਇਸ ਤਰੀਕੇ ਦਾ ਆਇਆ ਨਹੀਂ ਹੈਗਾ। ਸੋ ਇਹ ਜਿਹੜੇ ਹੈਗੇ ਨੇ, ਜਦ ਅਸੀਂ ਇਹ ਕਹਿੰਦੇ ਹਾਂ, ਇੱਦਾਂ ਹੀ ਅੰਮ੍ਰਿਤਸਰ ਇਹ ਬਠਿੰਡੇ ਵਾਲੇ ਨੇ, ਉਹਨਾਂ ਦਾ ਵੀ ਇੱਕ ਦਲ ਹੈਗਾ ਅਕਾਲੀ ਦਲ, ਤੇ ਕੀ ਨਾਮ ਮੇਰੇ ਦਿਮਾਗ ਚੋਂ ਨਾਮ ਨਿਕਲ ਜਾਂਦੇ ਨੇ ਕਈ ਵਾਰੀ ਅੱਜ ਕੱਲ੍ਹ। ਤੇ ਇਹ ਜਿਹੜੇ ਬਹੁਤ ਸਾਰੇ ਦਲ ਹੈਗੇ ਨੇ ਜਿਹੜੇ ਅਕਾਲੀ ਦਲ ਦੇ ਨਾਂ ਤੇ ਆਪਰੇਟ ਕਰਦੇ, ਉਹਨਾਂ ਨੇ ਆਪਦੇ ਆਪਦੇ ਨਾਮ ਰੱਖੇ ਹੋਏ ਨੇ। ਇਹ ਜੇ ਰੱਖ ਲੈਂਦੇ ਵੀ ਅਕਾਲੀ ਦਲ ਬਾਦਲ ਤੇ ਅਕਾਲੀ ਦਲ ਜਿਹੜਾ ਹੈਗਾ ਆਪਣਾ ਗਿਆਨੀ ਹਰਪ੍ਰੀਤ ਸਿੰਘ, ਤਾਂ ਸ਼ਾਇਦ ਫਰਕ ਪੈ ਜਾਂਦਾ। ਸੋ ਇਹ ਕਹੇ ਕਿਉਂ? ਕਿਉਂਕਿ ਇਹ ਹੁਣ ਕਬਜ਼ੇ ਦੀ ਇਹ ਲੜਾਈ ਆ ਵੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਤੇ ਸਾਰੇ ਸਿੱਖ ਸੰਸਥਾਵਾਂ ਤੇ ਕਿਵੇਂ ਕਬਜ਼ਾ ਕੀਤਾ ਜਾਵੇ। ਸੋ ਇਹ ਬੜਾ ਵੱਡੀ ਗੱਲ ਹੈ, ਇਹ ਦੁਖਾਂਤ ਹੈ। ਤੇ ਉਦੋਂ ਵੱਡਾ ਦੁਖਾਂਤ ਇਹ ਹੈ ਵੀ ਤੁਸੀਂ ਦਲ ਬਣਾ ਕਾਹਦੇ ਵਾਸਤੇ ਹੋ? ਨਾ ਤੁਸੀਂ ਸਿੱਖੀ ਦੀ ਗੱਲ ਕਰਦੇ ਹੋ, ਨਾ ਤੁਸੀਂ ਸਿੱਖੀ ਤੇ ਬਿਪਰਵਾਦ ਦੇ ਹਮਲੇ ਦੀ ਗੱਲ ਕਰਦੇ ਹੋ, ਨਾ ਤੁਸੀਂ ਸਿੱਖ ਇਤਿਹਾਸ ਦੇ ਵਿੱਚ ਜੋ ਗੜਬੜਾਂ ਕਰੀਆਂ ਨੇ, ਜੋ ਕੁਛ ਲਿਖਿਆ ਜਾ ਰਿਹਾ ਹੈ ਬਿਪਰਵਾਦ ਵੱਲੋਂ, ਉਹਦਾ ਤੁਸੀਂ ਕੋਈ ਵਿਰੋਧ ਕਰਦੇ ਹੋ, ਤੇ ਨਾ ਹੀ ਤੁਸੀਂ ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕਰਦੇ ਹੋ। ਤੇ ਬੱਚਿਆਂ ਦੇ ਕੜੇ ਤੱਕ ਲਹਾਏ ਜਾ ਰਹੇ ਨੇ। ਕਦੀ ਮੈਂ ਇਹ ਤਾਂ ਸੁਣਿਆ ਨਹੀਂ ਵੀ ਕਿਸੇ ਦਾ ਇਹ ਚੂੜੇ ਪਾਇਆ ਹੋਇਆ ਲਹਾਇਆ ਹੋਵੇ, ਤੇ ਕੜੇ ਲਹਾਏ ਜਾ ਰਹੇ ਨੇ। ਚੂੜਾ ਤਾਂ ਬੜਾ ਮੋਟਾ ਹੁੰਦਾ, ਕਈ ਵਾਰ ਪਲਾਸਟਿਕ ਦਾ ਵੀ ਹੁੰਦਾ, ਉਹ ਤਾਂ ਕੁਛ ਨਾ ਕੁਛ ਉਹਦੇ ਵਿੱਚ ਪਿਛਲੇ ਪਾਸੇ ਲਿਖਿਆ ਵੀ ਜਾ ਸਕਦਾ, ਲੋਹੇ ਤੇ ਤਾਂ ਲਿਖਿਆ ਨਹੀਂ ਜਾ ਸਕਦਾ, ਜਾਂ ਐਂ ਵੀ ਗੱਲ ਕਰਨੀ ਹੋਵੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਅਸੀਂ ਜਿਹੜੀ ਸਿੱਖੀ ਆ ਉਹ ਤਾਂ ਉਹਦੇ ਉੱਤੇ ਆਪਸੀ ਖਾਨਾ ਜੰਗੀ ਹੈ ਜਿਹੜੀ, ਉਹ ਵਧਾਈ ਜਾ ਰਹੀ ਹੈ। ਤੇ ਉਹ ਹੁਣ ਸਮਾਂ ਦੱਸੇਗਾ ਵੀ ਕਿੱਧਰ ਨੂੰ ਜਾਂਦੀ ਹੈ ਗੱਲ। ਇਹਨਾਂ ਦਾ ਕਟਾਕਟੀ ਹੋਊਗਾ ਹੀ ਹੋਊਗਾ, ਪਰ ਉਹ ਕਟਾਕਟੀ ਉਹੀ ਆ ਵੀ ਸਿਧਾਂਤ ਪਿੱਛੇ ਰਹਿ ਜਾਊਗਾ ਤੇ ਕਬਜ਼ਾ ਅੱਗੇ ਹੋ ਜਾਊਗਾ, ਤੇ ਦੂਜਾ ਸਿਧਾਂਤ ਪਿੱਛੇ ਰਹਿ ਜਾਊਗਾ, ਸਮਝੌਤਾ ਜਾ ਕੇ ਦਿੱਲੀ ਨਾਲ ਕਰਕੇ ਤੇ 2 ਸੀਟਾਂ ਲੈਣੀਆਂ, ਇਹ ਅੱਗੇ ਰਹਿ ਜਾਊਗਾ। ਪੰਜਾਬ ਪਿੱਛੇ ਰਹਿ ਜਾਊ, ਪੰਜਾਬ ਦੀਆਂ ਮੰਗਾਂ ਪਿੱਛੇ ਰਹਿ ਜਾਣਗੀਆਂ, ਪੰਜਾਬ ਨੂੰ ਜਿਵੇਂ ਮਰਜ਼ੀ ਕੇਂਦਰ ਲੁੱਟੀ ਜਾਵੇ, ਜਿੰਨੇ ਮਰਜ਼ੀ ਹੱਕ ਖੋਹੀ ਜਾਵੇ, ਉਹਤੇ ਕੋਈ ਮੂੰਹ ਨਹੀਂ ਖੋਲੇਗਾ।
ਗਿਆਨੀ ਹਰਪ੍ਰੀਤ ਸਿੰਘ ਹੁਣੀ ਤਾਂ ਓਪਨ ਸ਼ਰੇਆਮ ਦਾਅਵਾ ਕਰਦੇ ਵੀ ਉਹਨਾਂ ਦੀ ਦਿੱਲੀ ਨਾਲ ਬੜੀ ਨੇੜਤਾ ਹੈ।
ਚਲੋ ਉਹ ਤਾਂ ਦਾਅਵਾ ਕਰਦੇ ਨੇ, ਇਹਨਾਂ ਦੂਜਿਆਂ ਦੀ ਵੀ ਕਿਹੜਾ ਨੇੜਤਾ ਨਹੀਂ ਹੈ, ਨੇੜਤਾ ਤਾਂ ਸਾਰਿਆਂ ਦੀ ਹੀ ਹੈ।
ਹਾਂਜੀ।
ਜੇ ਮਲੂਕਾ ਸਾਹਿਬ ਇੱਧਰ ਆਏ ਨੇ, ਪਹਿਲਾਂ ਚਲੇ ਗਏ ਸੀ ਫਿਰ ਆ ਗਏ, ਨੂੰਹ ਤਾਂ ਉਹਨਾਂ ਦੀ ਹੈ ਹੀ ਬੀਜੇਪੀ ਦੀ ਉਹ ਖੜੀ ਹੋਈ ਕੈਂਡੀਡੇਟ। ਸੋ ਇਸ ਕਰਕੇ ਉਹ ਕੋਈ ਆਪਾਂ ਇੰਨੀ ਗੱਲ ਨਹੀਂ ਹੈ ਵੀ ਇਹ ਦਾਅਵਾ ਕਰਨ ਦੀ, ਇਹ ਦਾਅਵਾ ਨਾ ਕਰਨ, ਕੋਈ ਦਾਅਵਾ ਕਰ ਲੈਂਦਾ, ਕੋਈ ਜੱਗਰ ਹੋ ਜਾਂਦਾ, ਕੋਈ ਨਹੀਂ ਜੱਗਰ ਹੁੰਦਾ।
ਹਾਂਜੀ।
ਗਿਆਨੀ ਹਰਪ੍ਰੀਤ ਸਿੰਘ ਜੱਗਰ ਨੇ ਕਹਿੰਦੇ ਨੇ ਵੀ ਹਾਂ ਮੇਰੀ ਉੱਥੇ ਬਣਦੀ ਹੈ, ਇਸੇ ਕਰਕੇ ਤਾਂ ਉਹਨਾਂ ਨੂੰ ਐਡੀ ਵੱਡੀ ਸਿਕਿਉਰਿਟੀ ਮਿਲੀ ਹੋਈ ਹੈ। ਬਾਕੀ ਦਲਾਂ ਨੂੰ ਓਡੀ ਸਿਕਿਉਰਿਟੀ ਕਿਉਂ ਨਹੀਂ ਮਿਲੀ ਹੋਈ? ਮੈਂ ਕਦੇ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਇਦਾਂ ਦੀ ਸਿਕਿਉਰਿਟੀ ਦੇਖੀ ਨਹੀਂ, ਨਾ ਮੈਂ ਕਦੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਦੇਖੀ ਹੈ ਇਦਾਂ ਦੀ ਸਿਕਿਉਰਿਟੀ ਸਰਕਾਰ ਦੀ। ਆਪਦੀ ਤਾਂ ਸਿਕਿਉਰਿਟੀ ਉਹ ਰੱਖਦੇ ਨੇ ਹਮੇਸ਼ਾ, ਲੋਕ ਸਾਰੇ ਰੱਖਦੇ ਨੇ, ਤੇ ਪਰ ਇਸ ਕਰਕੇ ਹੁਣ ਕੀ ਕਹਿ ਸਕਦੇ ਹਾਂ ਆਪਾਂ, ਇਹ ਤਾਂ ਸਿੱਧਾ ਹੀ ਹੈ।
ਡਾਕਟਰ ਸਾਹਿਬ, ਨਵੇਂ ਦਲ ਨੇ ਕੱਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦੀ ਹੈ ਸੁਖਦੇਵ ਸਿੰਘ ਢੀਂਡਸਾ ਹੋਣਾ ਦੇ ਘਰ, ਉਹਨਾਂ ਦੇ ਬੇਟੇ ਹੁਣ ਢੀਂਡਸਾ ਸਾਹਿਬ ਤੋਂ ਨਹੀਂ ਰਹੇ, ਪਰਮਿੰਦਰ ਢੀਂਡਸਾ ਦੇ ਘਰ, ਉਹਦੇ ਵਿੱਚ ਨਵੀਂ ਰਣਨੀਤੀ ਬਣਾਉਣਗੇ ਵੀ ਕਿਵੇਂ ਅੱਗੇ ਵਧਣਾ, ਕਿਵੇਂ ਮਤਲਬ ਜਿਹੜੀ ਤੁਸੀਂ ਕਬਜ਼ੇ ਦੀ ਗੱਲ ਕੀਤੀ।
ਦੇਖੋ, ਜਦ ਇੱਕ ਦਲ ਵੱਖਰਾ ਬਣ ਗਿਆ ਤਾਂ ਰਣਨੀਤੀ ਤਾਂ ਉਹਨਾਂ ਨੇ ਬਣਾਉਣੀ ਬਣਾਉਣੀ ਹੈ, ਇਹ ਕੋਈ ਅਲੱਗ ਗੱਲ ਨਹੀਂ ਹੈ। ਜਦ ਉਹਨਾਂ ਨੇ ਆਪਦੇ 10 ਦੇ ਦੋ ਤਰ੍ਹਾਂ ਦੇ ਵੀ ਆਹ ਸਾਡੇ ਆਰਥਿਕ ਮੰਗਾਂ ਨੇ, 15-16 ਮੰਗਾਂ ਆਰਥਿਕ ਰੱਖੀਆਂ ਨੇ, 15-16 ਧਾਰਮਿਕ ਮੰਗਾਂ ਰੱਖੀਆਂ ਹੋਈਆਂ ਨੇ, ਉਹਦੇ ਵਿੱਚ ਮੰਗਾਂ ਕੀ ਮਤਲਬ ਵੀ ਅਸੀਂ ਇਹ ਕਰਾਂਗੇ, ਇਹ ਵਾਅਦੇ ਨੇ, ਇਹ ਸਭ ਤਾਂ ਸਮਾਂ ਹੀ ਦੱਸੇਗਾ। ਅਜੇ ਤਾਂ ਗਰਭ ਚ ਹੈ ਭਵਿੱਖ ਦੇ ਸਾਰਾ ਕੁਛ ਹੀ। ਤੇ ਬਾਕੀ ਇਹ ਮੀਟਿੰਗਾਂ ਤਾਂ ਕਰਨੀਆਂ ਹੀ ਨੇ, ਮੀਟਿੰਗਾਂ ਕਿਉਂ ਨਹੀਂ ਕਰਨਗੇ? ਜੇ ਉਹਨਾਂ ਨੇ ਦਲ ਬਣਾਇਆ ਹੈ ਤੇ ਮਸ਼ੀਨ ਤਾਂ ਉਹੀ ਹੁੰਦੀ ਆ ਕੰਮ ਦੀ ਜਿਹੜੀ ਚੱਲਦੀ ਰਹੇ, ਜਿਹੜੀ ਆਰਗੇਨਾਈਜੇਸ਼ਨ ਜਮਾ ਬੈਠ ਹੀ ਗਈ, ਮੁੜ ਕੇ ਮੀਟਿੰਗ ਹੀ ਨਹੀਂ ਕਰਨੀ, ਉਹਨੇ ਕੀ ਚੱਲਣਾ? ਸੋ ਮੀਟਿੰਗ ਤਾਂ ਉਹਨਾਂ ਦਾ ਕਰਨਾ, ਉਹਨਾਂ ਨੇ ਕਰਨੀ ਵੀ ਹੈ ਤੇ ਉਹਨਾਂ ਨੂੰ ਕੁਝ ਕਹਿਣਾ ਵੀ ਪਏਗਾ। ਔਰ ਹੁਣ ਲੜਾਈ ਜਿਹੜੀ ਜ਼ਿਆਦਾ ਤੇਜ਼ੀ ਦੀ ਹੋਣੀ ਹੈ, ਕਿਉਂਕਿ ਇਹ ਚੋਣਾਂ ਦੇ ਵਾਸਤੇ ਜਿਵੇਂ ਬਾਕੀ ਆਪਣਾ ਵੀ ਹਾਂ ਹੁਣ ਅਸੀਂ ਬਣ ਜਾਣਾ, ਇਹ ਦੋਨਾਂ ਦਲਾਂ ਦੀ ਵੀ ਇਸ ਗੱਲ ਦੀ ਲੜਾਈ ਹੈ ਵੀ 2027 ਚ ਕੌਣ ਆਵੇ ਅੱਗੇ ਤੇ ਬੀਜੇਪੀ ਨਾਲ ਕਿਹੜਾ ਸਮਝੌਤਾ ਕਰ ਸਕੇ। ਉਹਦੇ ਵਾਸਤੇ ਨੀਤੀ ਤੈਅ ਕਰਨੀ, ਉਸ ਵਾਸਤੇ ਦਾਅ ਪੇਚ ਬਣਾਉਣੇ, ਉਹਦੇ ਵਾਸਤੇ ਜਿਹੜਾ ਹੈਗਾ ਆਪਣਾ ਇਹ ਕਹਿ ਲਓ ਵੀ ਪੈਂਤੜਾ ਲੈਣਾ, ਇਹ ਸਾਰਾ ਕੁਝ ਕਰਨਾ ਹੀ ਪਊਗਾ ਨਾ।
ਤੇ ਜਿਹੜਾ ਉਹਨਾਂ ਨੇ ਇਹ ਅਹੁਦਾ ਸੰਭਾਲਣ ਸਮੇਂ ਜਾਂ ਪ੍ਰਧਾਨ ਬਣਨ ਤੋਂ ਬਾਅਦ ਭਾਸ਼ਣ ਕੀਤਾ ਸੀ, ਉਹਦੇ ਵਿੱਚ ਵੀ ਕਾਫੀ ਇਸ ਕਿਸਮ ਦੀਆਂ ਗੱਲਾਂ ਸੀ ਜਿਹਦੇ ਹਲਕਾਪਣ ਨਜ਼ਰ ਆ ਰਿਹਾ ਸੀ, ਜਿਹਦੇ ਵਿੱਚ ਜਿਹੜਾ ਸਿੱਖੀ ਦੇ ਮਨੋਰਥ ਹੈ ਜਾਂ ਪੰਜਾਬੀਆਂ ਦੀ ਭਾਵਨਾਵਾਂ ਨਾਲੋਂ ਵੱਧ ਦੂਜਾ ਪੱਖ ਜ਼ਿਆਦਾ ਭਾਰੂ ਲੱਗਦਾ ਸੀ, ਮੈਨੂੰ ਇਵੇਂ ਜਾਪਿਆ।
ਨਹੀਂ, ਉਹ ਤਾਂ ਸਾਫ਼ ਹੀ ਦਿਖਦਾ ਸੀ, ਜਾਪਦਾ ਕਿ ਉਹ ਤਾਂ ਸਾਫ਼ ਹੀ ਦਿਖਦਾ ਸੀ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ। ਉਹ ਜਿਹੜਾ ਭਾਸ਼ਣ ਸੀ, ਉਹ ਭਾਸ਼ਣ ਕੋਈ ਵੀ ਬੰਦਾ ਉਦਾਂ ਦਾ ਨਹੀਂ ਕਰੇਗਾ। ਹਲੀਮੀ ਜਿਹੜੀ ਹੈ ਨਾ, ਇਹ ਹੋਆ ਹਲੀਮੀ ਰਾਜੂ, ਹੁਣ ਹੁਕਮ ਹੋਆ ਰੰਜਾਨ ਇਹ ਮਿਹਰਬਾਨ ਦਾ, ਪਰ ਕੋਈ ਨਾ ਕਿਸੇ ਰੰਜਾਨ ਦਾ, ਇਹ ਹੋਆ ਹਲੇਮੀ ਰਾਜ। ਉਹ ਹਲੇਮੀ ਦਾ ਰਾਜ ਦੀ ਤਾਂ ਗੱਲ ਹੈ ਨਹੀਂ ਨਾ, ਉਹ ਤਾਂ ਕਬਜ਼ਾ ਕਰ ਲਾਂਗੇ, ਲੈ ਲਾਂਗੇ। ਉਹ ਮੈਂ ਜਾਣ ਕੇ ਨਹੀਂ ਜਾ ਰਿਹਾ ਉਸ 'ਚ ਵੀ ਲੋਕਾਂ ਨੇ ਸੁਣਿਆ ਹੀ ਆ, ਆਪਾਂ ਕਾਹਦੇ ਵਾਸਤੇ ਉਹਦੇ ਤੇ ਚਰਚਾ ਕਰੀ ਜਾਂਦੇ, ਸਭ ਨੂੰ ਪਤਾ ਜੋ ਕੁਝ ਹੋਇਆ।
ਹਾਂਜੀ
ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਜਿਵੇਂ ਇੱਥੇ ਇਹਨਾਂ ਨੇ ਕੋਈ ਕਹੂਗਾ ਵੀ ਤਾਂ ਐਵੇਂ ਗੱਲਾਂ ਐਂ ਜੋੜ ਦਿੰਦੇ ਨੇ। ਅੱਜ ਜਿਵੇਂ ਮੋਰਚੇ ਵਾਲਿਆਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਇੱਥੋਂ ਵਾਪਸ ਆਓਗੇ ਤੇ ਆਹ ਹਾਲ ਹੋਊਗਾ, ਮੈਨੂੰ ਪਹਿਲਾਂ ਮੇਰੀ ਗੱਲ, ਇਹਨਾਂ ਨੂੰ ਵੀ ਮੈਂ ਇਹ ਵੀ ਆਹ ਦੋ ਧੜੇ ਨੇ, ਆਹ ਕੁਛ ਕਹਿ ਰਹੇ ਨੇ, ਤੁਹਾਨੂੰ ਅੱਜ ਦੱਸ ਦਿੰਦਾ, ਇਹਨਾਂ ਦੀ ਖਾਨਾ ਜੰਗੀ ਹੋਊਗੀ, ਕਬਜ਼ੇ ਦੀ ਲੜਾਈ ਹੋਊਗੀ, ਔਰ ਕਬਜ਼ੇ ਦੀ ਲੜਾਈ ਦੇ ਵਿੱਚ ਜਿਹੜੇ ਲੜਾਉਣ ਵਾਲੇ ਨੇ ਉਹ ਖੁਸ਼ ਹੋਣਗੇ ਵੀ ਠੀਕ ਹੈ ਚਲੋ ਇਹ ਆਪਾਂ ਇਹਨਾਂ ਦੀ ਜੰਗ ਕਰਾਈ। ਉਹਨਾਂ ਦੀ ਮਾਨਸਿਕਤਾ ਇੱਥੋਂ ਨਿਕਲ ਜਾਂਦੀ ਹੈ। ਇਹ ਕਿਹਦੇ ਵਿਚਾਰੇ ਨੇ, ਕਿਹੜੇ ਬਾਗ ਦੀ ਮੂਲੀ ਨੇ ਦੋਨੇ ਧਿਰਾਂ, ਜਦ ਉਹਨਾਂ ਨੇ ਭਾਰਤ ਦੀਆਂ ਫੌਜਾਂ ਦੀ ਇੱਕ ਜਰਨੈਲ ਨੂੰ, ਕਰਨਲ ਨੂੰ, ਸੋਫੀਆ ਨੂੰ ਕਹਿਤਾ ਅੱਤਵਾਦੀਆਂ ਦੀ ਭੈਣ ਸੀ, ਅਸੀਂ ਉਹਨਾਂ ਨੂੰ ਮਾਰਨ ਭੇਜਤੀ। ਆਹ ਜਿਹੜਾ ਹੈਗਾ ਇਹ ਮਾਨਸਿਕਤਾ ਸਭ ਦੇ ਸਾਹਮਣੇ ਹੈ। ਇਹ ਜੇ ਨਹੀਂ ਦੇਖ ਸਕਦੇ ਨਾ ਦੇਖਣ।
ਸੋ ਡਾਕਟਰ ਸਾਹਿਬ ਇਸ ਤੋਂ
ਵਿਓਮਕਾ ਸਿੰਘ ਨੂੰ ਕਹਿਤਾ, ਵਿਓਮਕਾ ਸਿੰਘ ਨੂੰ ਕਹਿਤਾ ਵੀ ਉਹ ਸ਼ਡਿਊਲ ਕਾਸਟ ਸੀ।
ਹਾਂਜੀ।
ਦੋਨੇ ਗੱਲਾਂ ਸਾਡੇ ਸਾਹਮਣੇ ਨੇ, ਜਿਹੜੀਆਂ ਸਿੱਖੀ ਦੋਨਾਂ ਗੱਲਾਂ ਦੇ ਵਿਰੋਧ ਕਰਦੀ ਹੈ। ਦੋਨਾਂ ਸੇਮ ਇੱਕ ਸਵਾਹੀ ਦੀ ਗੱਲ ਕਰਦੀ ਹੈ ਸਿੱਖੀ, ਤਾਂ ਸਿੱਖੀ ਕੋਈ ਫਰਕ ਨਹੀਂ ਪਾਉਂਦੀ। ਸੋ ਨਾ ਧਰਮ ਦੇ ਉੱਤੇ ਨਾ ਜਾਤ ਦੇ ਉੱਤੇ। ਮੁਸਲਮਾਨ ਕਹਾਵਣੇ ਅਤ ਮੁਸ਼ਕਲ, ਜੇ ਹੋਏ ਤਾਂ ਮੁਸਲਮਾਨ ਕਹਾਵੇ। ਸੋ ਇਸ ਕਰਕੇ ਇਹ ਤਾਂ ਸਾਨੂੰ ਪਤਾ ਹੀ ਹੈ ਵੀ ਜਿਹੜੇ ਬੰਦੇ ਇਸ ਪਾਸੇ ਲੱਗੇ ਹੋਏ ਨੇ ਜਿਨ੍ਹਾਂ ਨੇ, ਉਹ ਕੀ ਕਰਨਗੇ, ਉਹ ਸਾਨੂੰ ਦਿਖਦਾ ਹੀ ਹੈ। ਹਾਂਜੀ।